ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਜਸਮੀਤ ਭਾਟੀਆ ਜੀ, ਲੈਂਡਮਾਰਕ ਇਮੀਗ੍ਰੇਸ਼ਨ ਦੇ ਚੀਫ, ਸਾਡੇ ਨਾਲ ਮੌਜੂਦ ਨੇ। Canada ਨੇ ਬਹੁਤ ਕੁਝ ਬਦਲ ਦਿੱਤਾ ਹੈ ਔਰ 31 ਮਾਰਚ ਤੋਂ ਬਾਅਦ ਬਹੁਤ ਕੁਝ ਨਵਾਂ ਇੰਪਲੀਮੈਂਟ ਹੋਣ ਜਾ ਰਿਹਾ ਹੈ। ਸਟੂਡੈਂਟਸ ਸਾਰੀਆਂ ਨਵੀਆਂ ਚੇਂਜਸ ਨੂੰ ਚੰਗੀ ਤਰ੍ਹਾਂ ਸਮਝਣ। ਜਸਮੀਤ ਜੀ ਨੇ ਇਹ ਵੀ ਸਾਨੂੰ ਦੱਸਿਆ ਹੈ ਕਿ 5000 Offer Letter ਦਾ ਟਾਰਗੇਟ ਉਹਨਾਂ ਨੇ ਬਣਾਇਆ ਹੈ ਸਾਡੇ ਸਟੂਡੈਂਟਸ ਦੇ ਲਈ ਔਰ ਅਲੱਗ-ਅਲੱਗ ਪ੍ਰੋਵਿੰਸ ਦੇ ਵਿੱਚ ਹੁਣ ਕੋਟਾ ਸਿਸਟਮ ਲਾਗੂ ਹੋਏਗਾ। ਔਰ ਇਹਦੇ ਨਾਲ-ਨਾਲ ਸਾਡੇ ਸਟੂਡੈਂਟਸ ਹੁਣ ਇਹ ਸਮਝਣਾ ਜ਼ਰੂਰ ਚਾਹਣਗੇ, ਜਸਮੀਤ ਜੀ, ਕਿ ਉਹਨਾਂ ਲਈ ਪ੍ਰਾਇਓਰਿਟੀ ਕਿਵੇਂ ਤੈਅ ਹੋਵੇ, ਸਟੂਡੈਂਟ ਕਿਵੇਂ ਤੈਅ ਕਰੇ ਕਿ ਉਹਨੇ ਟੋਰਾਂਟੋ ਜਾਣਾ ਹੈ, ਵੈਂਕੂਵਰ ਜਾਣਾ ਹੈ, ਕਿਊਬਿਕ ਜਾਣਾ ਹੈ, ਕਿਉਂਕਿ ਕਿਊਬਿਕ ਦਾ ਵੀ ਕੋਟਾ ਕਾਫੀ ਜ਼ਿਆਦਾ ਵੱਧ ਗਿਆ। ਤੇ ਕੀ ਇਹਨਾਂ ਸਾਰੇ ਪ੍ਰੋਵਿੰਸ ਦੇ ਵਿੱਚ ਚੰਗੇ ਸਰਕਾਰੀ ਕਾਲਜ ਨੇ? ਕਿਤੇ ਕੰਪਰੋਮਾਈਜ਼ ਤਾਂ ਨਹੀਂ ਸਟੂਡੈਂਟਸ ਨੂੰ ਕਰਨਾ ਪਏਗਾ ਜਿਹੜੀ ਇਹ ਨਵੀਂ ਪਾਲਿਸੀ ਹੈ? ਔਰ ਤੁਹਾਡੇ ਨਾਲ ਜਿਵੇਂ 83 ਦੇ ਕਰੀਬ ਤੁਸੀਂ ਸਰਕਾਰੀ ਕਾਲਜਸ ਨਾਲ ਜੁੜੇ ਹੋ, ਕਿ ਸਾਰੇ ਪ੍ਰੋਵਿੰਸ ਦੇ ਵਿੱਚ ਤੁਹਾਡੇ ਕੋਲੇ ਸਫੀਸ਼ੀਐਂਟ ਸਟੂਡੈਂਟਸ ਦੇ ਲਈ ਸਫੀਸ਼ੀਐਂਟ ਸੀਟਸ ਅਵੇਲੇਬਲ ਹੋਣਗੀਆਂ? ਇਹਦੇ ਤੇ ਮੈਂ ਚਾਹੂੰਗਾ ਅੱਜ ਕਲੈਰਿਟੀ। ਜਸਮੀਤ ਜੀ ਸਾਡੇ ਨਾਲ ਨੇ। ਜਸਮੀਤ ਜੀ, ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ।
ਜਸਮੀਤ ਜੀ, ਪਹਿਲਾਂ ਤਾਂ ਮੈਨੂੰ ਇਹ ਦੱਸੋ, ਤੁਹਾਡੇ ਕੋਲੇ Canada ਦੇ ਹਰ ਪ੍ਰੋਵਿੰਸ ਦਾ ਸਰਕਾਰੀ ਕਾਲਜ ਹੈ?
ਬਿਲਕੁਲ। ਸੋ ਹਰ ਪ੍ਰੋਵਿੰਸ 'ਚ ਸਾਡੇ ਨਾਲ ਸਰਕਾਰੀ ਕਾਲਜ, Universities ਐਸੋਸੀਏਟਡ ਹੈਗੀਆਂ। ਸੋ ਕੋਟੇ ਤੋਂ ਬਾਹਰ ਹੈਗੇ ਮਾਸਟਰਸ ਪ੍ਰੋਗਰਾਮ। ਸੋ ਸਟੂਡੈਂਟ ਜਿਹੜੇ ਗ੍ਰੈਜੂਏਟ ਹੈ, ਉਹਨਾਂ ਨੂੰ ਫੋਕਸ ਕਰਨਾ ਚਾਹੀਦਾ ਮਾਸਟਰ ਪ੍ਰੋਗਰਾਮ ਤੇ, ਕਿਉਂਕਿ ਮਾਸਟਰ ਪ੍ਰੋਗਰਾਮ 'ਚ ਅਸੀਂ ਆਪਣਾ ਸਪਾਊਸ ਨਾਲ ਲੈ ਕੇ ਜਾ ਸਕਾਂਗੇ। ਸੋ ਉਹ ਕੋਟੇ ਤੋਂ ਬਾਹਰ ਹੈ, ਉਹਨਾਂ ਲਈ ਸਾਨੂੰ ਪ੍ਰੋਵਿੰਸ਼ੀਅਲ ਅਟੈਸਟੇਸ਼ਨ Letter ਵੀ ਨਹੀਂ ਚਾਹੀਦੀ। ਸੋ ਬੜੀ ਵੱਡੀ ਚੀਜ਼ ਹੈ। ਸੋ ਮਾਸਟਰ ਪ੍ਰੋਗਰਾਮਸ ਜਿਹੜੇ ਜਿਹੜੇ University 'ਚ ਹੈਗੀਆਂ, ਉਹ ਵੀ ਤੁਹਾਡੇ ਨਾਲ ਡਿਸਕਸ ਕਰਾਂਗੇ, ਬਟ ਉਹ ਬਹੁਤ ਸਾਰੇ ਯੂਨੀਵਰਸਿਟੀਆਂ ਅਸੀਂ ਆਲਰੇਡੀ ਕਰ ਰਹੇ ਹਾਂ ਜਿੱਥੇ ਤੁਸੀਂ ਸਟੂਡੈਂਟਸ ਕਰ ਸਕਦੇ ਆ ਮਾਸਟਰਸ। ਇਸ ਤੋਂ ਇਲਾਵਾ ਅਸੀਂ ਗੱਲ ਕਰੀਏ ਤਾਂ
ਮੈਂ ਇੱਕ ਸੈਕਿੰਡ ਰੋਕੂੰਗਾ। ਮਾਸਟਰਸ ਦਾ ਮਤਲਬ ਮਾਸਟਰ ਡਿਗਰੀ ਜਾਂ ਪੀਜੀ ਡਿਪਲੋਮਾ ਵੀ?
ਹਾਂਜੀ, Master degree. PG Diploma ਨੂੰ ਇੱਥੋਂ ਹਟਾ ਦਿੱਤਾ ਗਿਆ, ਕਿਉਂਕਿ ਪਹਿਲਾਂ ਸੀ ਕਿ other PG programs, other PG program 'ਚ ਲਾਅ ਔਰ ਮੈਡੀਸਨ ਦੇ ਪ੍ਰੋਗਰਾਮ ਆ ਰਹੇ ਸੀ ਸਿਰਫ, ਉਹਨਾਂ ਨੂੰ ਹੁਣ ਹਟਾ ਦਿੱਤਾ ਗਿਆ ਕਿਉਂਕਿ ਬੱਚਿਆਂ ਨੇ ਪੀਜੀ ਪ੍ਰੋਗਰਾਮਸ ਦੀਆਂ ਫਾਈਲਾਂ ਵੀ ਲੌਜ ਕਰਨੀਆਂ ਸ਼ੁਰੂ ਕਰਤੀਆਂ ਸੀ।
Master degree. ਜੀ ਜੀ।
ਸੋ ਸਟੂਡੈਂਟ ਹੁਣ ਸੋਚਣ ਦੀ ਗੱਲ ਇਹ ਹੈ ਕਿ ਜਿਵੇਂ ਓਨਟਾਰੀਓ 'ਚ 584 DLI ਹੈ, ਪਰ ਸੀਟਾਂ ਜੇ ਮਿਲੀਆਂ 1.5 ਲੱਖ, ਤਾਂ ਉਹ ਕਿੱਦਾਂ ਡਿਵਾਈਡ ਹੋਏਗਾ? ਸੋ ਮੋਸਟਲੀ ਜੋ ਸਾਨੂੰ ਨਿਊਜ਼ ਆ ਰਹੀ ਹੈ ਕਿ 90% seats will be given to government colleges and universities, ਔਰ Private Colleges ਸਿਰਫ ਉਹਨਾਂ ਨੂੰ ਹੀ ਸੀਟ ਦਿੱਤੀ ਜਾਏਗੀ ਜਿਹੜੇ ਕੀ ਕਹਿੰਦੇ ਆ ਬਹੁਤ ਜ਼ਿਆਦਾ ਆਥੈਂਟੀਕੇਟਡ Rules ਫੋਲੋ ਕਰਕੇ ਸਟੂਡੈਂਟਸ ਨੂੰ ਇਨਵਾਈਟ ਕਰਦੇ ਨੇ। ਸੋ ਬਹੁਤ ਕਸ਼ਮਕਸ਼ ਵਾਲਾ ਕੰਮ ਹੈਗਾ, ਕਿਉਂਕਿ 22 DLIs ਹੈਗੇ ਆ Colleges ਦੇ ਔਰ 16 Universities ਹੈ। ਸੋ 38 ਇੰਸਟੀਚਿਊਟ ਹੈ ਓਨਟਾਰੀਓ ਵਿੱਚ ਜਿਹੜੇ Public ਹੈ। ਸੋ 38 ਇੰਸਟੀਚਿਊਟ ਦੀ ਵੀ ਅਸੀਂ ਗੱਲ ਕਰੀਏ ਤਾਂ ਇਹ 38 ਇੰਸਟੀਚਿਊਟ ਹੀ 2 ਲੱਖ ਬੱਚਾ ਲੈ ਕੇ ਜਾ ਰਹੇ ਸੀ।
ਜੀ।
ਸੋ ਹੁਣ ਉਹ 1.5 ਲੱਖ ਬੱਚਾ ਪਹਿਲਾਂ ਤਾਂ ਇਹ 38 ਨੂੰ ਵੀ ਦੇਣਾ ਔਰ ਅਦਰ DLIs ਨੂੰ ਵੀ ਦੇਣਾ। ਸੋ ਕਾਫੀ ਕਨਫਿਊਜ਼ਨ ਬਣੀ ਹੋਈ ਹੈ, ਹੱਲੇ ਕਲੈਰਿਟੀ ਪੈਂਡਿੰਗ ਹੈ। ਸੇਮ ਗੋਜ਼ ਫॉर BC। ਜੇ 50,000 ਸੀਟਾਂ ਮਿਲਦੀਆਂ ਬ੍ਰਿਟਿਸ਼ ਕੋਲੰਬੀਆ ਨੂੰ ਤਾਂ 284 DLI ਹੈ। ਸੋ ਬਹੁਤ ਵੱਡੇ ਨੰਬਰਸ ਹੈ, ਔਰ ਕਿਵੇਂ ਡਿਸਟ੍ਰੀਬਿਊਸ਼ਨ ਹੋਏਗੀ ਜਾਂ ਕਿੱਦਾਂ ਕਿੱਦਾਂ Colleges ਲੈ ਪਾਣਗੇ, ਕਿ first come first serve basis ਰਹੇਗਾ। ਬਟ ਸਰਕਾਰ MC ਤੋਂ, ਕੀ ਕਹਿੰਦੇ, ਮਿਊਨਿਸਪੈਲਿਟੀ ਕਾਰਪੋਰੇਸ਼ਨ ਤੋਂ, ਹਰ ਸ਼ਹਿਰ ਦੀ ਤੋਂ ਇੱਕ ਸਰਟੀਫਿਕੇਟ ਲੈ ਰਹੀ ਹੈ ਕਿ ਤੁਸੀਂ ਕਿੰਨੇ ਬੱਚੇ ਅਕੋਮੋਡੇਟ ਕਰ ਸਕਦੇ ਹੋ ਔਰ ਓਨੀਆਂ ਐਲੋਕੇਸ਼ਨ ਹੀ ਕਾਲਜ ਨੂੰ ਦਿੱਤੀਆਂ ਜਾਣਗੀਆਂ।
ਬਿਲਕੁਲ ਠੀਕ ਹੈ। ਸੋ ਸਾਰਾ ਕੁਝ ਬਦਲੇਗਾ Canada ਦੇ ਵਿੱਚ। ਹੁਣ ਜਿਵੇਂ ਤੁਹਾਡੇ ਕੋਲੇ 83 ਦੇ ਕਰੀਬ ਸਰਕਾਰੀ Colleges ਨੇ, ਤੁਹਾਡੇ ਹਿਸਾਬ ਦੇ ਨਾਲ ਇਹ ਸਾਰੇ ਪ੍ਰੋਵਿੰਸ ਦੇ ਵਿੱਚ ਤੁਹਾਡੇ ਕੋਲੇ ਰਿਪਰੈਜ਼ੈਂਟੇਸ਼ਨ ਹੈ?
ਬਿਲਕੁਲ, ਹਰ ਪ੍ਰੋਵਿੰਸ 'ਚ, ਤੁਸੀਂ ਕਿਸੇ ਪ੍ਰੋਵਿੰਸ 'ਚ ਵੀ ਜਾਣਾ ਚਾਹੁੰਦੇ ਹੋ, ਉੱਥੇ ਲੈਂਡਮਾਰਕ ਇਮੀਗ੍ਰੇਸ਼ਨ ਕੋਲ Colleges ਅਸੀਂ ਰਿਪਰੈਜ਼ੈਂਟ ਕਰਦੇ ਹਾਂ, ਚਾਹੇ ਉਹ ਐਲਬਰਟਾ ਹੋਵੇ, ਸਸਕੈਚੁਅਨ ਹੋਵੇ, New ਬਰੂਨਜ਼ਵਿਕ ਹੋਵੇ, ਨੋਵਾ ਸਕੋਸ਼ੀਆ ਹੋਵੇ, ਪ੍ਰਿੰਸ ਐਡਵਰਡ ਆਈਲੈਂਡ ਹੋਵੇ, New ਫਾਊਂਡਲੈਂਡ ਲੈਬਰਾਡੋਰ ਹੋਵੇ, ਓਨਟਾਰੀਓ। ਦੇਖੋ, ਇਹ ਤਾਂ ਸਭ ਤੋਂ ਵੱਡਾ ਪ੍ਰੋਵਿੰਸ ਹੈ, ਓਨਟਾਰੀਓ ਤੋਂ ਬਿਨਾਂ ਬੱਚੇ ਜਾ ਹੀ ਨਹੀਂ ਸਕਦੇ। ਟੋਰਾਂਟੋ ਵਿੱਚ ਅਸੀਂ ਗੱਲ ਕਰੀਏ ਤਾਂ ਜਾਰਜ ਬਰਾਊਨ, ਹੰਬਰ, ਸ਼ੈਰੀਡਨ ਬਰੈਂਪਟਨ 'ਚ ਹੈਗਾ, ਸੈਂਟੀਨੀਅਲ, ਸੈਨੇਕਾ, ਠੀਕ ਹੈ, ਇਹ Colleges ਜਿਹੜੇ ਹੈਗੇ ਆ, ਇਹ ਬਿਲਕੁਲ ਬਰੈਂਪਟਨ ਔਰ ਟੋਰਾਂਟੋ 'ਚ ਹੈਗੇ ਆ ਔਰ ਅਲਗੋਮਾ University ਜਿਹੜੀ ਅਸੀਂ ਲੈਂਡਮਾਰਕ ਇਮੀਗ੍ਰੇਸ਼ਨ ਰਿਪਰੈਜ਼ੈਂਟ ਕਰਦਾ। ਸੋ ਇਹ 6 ਇੰਸਟੀਚਿਊਟ ਤੁਸੀਂ GTA ਵਿੱਚ ਅਪਲਾਈ ਕਰ ਸਕਦੇ ਹੋ। ਇਸ ਤੋਂ ਇਲਾਵਾ ਅਸੀਂ ਗੱਲ ਕਰੀਏ ਤਾਂ ਧਰਮ ਕਾਲਜ GTA ਦੇ ਬਿਲਕੁਲ ਕਲੋਜ਼ ਹੀ ਹੈਗਾ, ਮੋਹਾਕ 40 ਮਿੰਟ ਦੀ ਦੂਰੀ ਤੇ ਹੈ, ਨਾਇਗਰਾ ਕਾਲਜ 1 ਘੰਟੇ ਦੀ ਦੂਰੀ ਤੇ ਹੈ, ਫਲੇਮਿੰਗ ਕਾਲਜ 1.5 ਘੰਟੇ ਦੀ ਦੂਰੀ ਤੇ ਹੈ। ਸੋ ਨੇੜੇ ਨੇੜੇ ਵੀ ਬਹੁਤ ਸਾਰੇ Colleges ਆ ਜਾਂਦੇ ਆ ਜਿੱਥੇ ਤੁਸੀਂ ਐਡਮਿਸ਼ਨ ਲੈ ਸਕਦੇ ਹੋ।
ਬਿਲਕੁਲ ਠੀਕ ਹੈ। ਸੋ 90413 90412, ਇਸ ਨੰਬਰ ਤੇ ਤੁਸੀਂ ਜਸਮੀਤ ਜੀ ਤੋਂ ਲਗਾਤਾਰ ਕਲੈਰਿਟੀ ਲਓ ਔਰ 90410 96 100 ਇਹ WhatsApp number ਹੈ ਜਿਹੜਾ Permanent ਜਸਮੀਤ ਜੀ ਕੋਲੇ ਰਹਿੰਦਾ ਹੈ।
ਤੇ WhatsApp।
Thank you so much, sir.
Thank you so much.
What you want, what you need. Tell me, tell me, tell me, tell me what you want, what you need. Tell me, tell me, tell me, tell me what you want, what you need. Tell me, tell me, tell me, tell me.